ਗੜੀ ਉਦੋਵਾਲ ਵਿਖੇ ਮੌਜੂਦ ਆ ਔਰ ਇੱਥੇ ਇੱਕ ਬਹੁਤ ਹੀ ਸੰਵੇਦਨਸ਼ੀਲ, ਬਹੁਤ ਹੀ ਦੁਖਦਾਈ ਘਟਨਾ ਜਿਹੜੀ ਸਾਹਮਣੇ ਆਈ ਹੈ, ਜਿਸ ਨੇ ਇਹ ਜਿਹੜੀ ਸੰਗਤ ਇੱਥੇ ਮੰਦਿਰ ਦੇ ਅੰਦਰ ਮੌਜੂਦ ਆ, ਇਹਨਾਂ ਨੂੰ ਇਮੋਸ਼ਨਲੀ ਸ਼ੌਕ ਕੀਤਾ ਹੈ ਔਰ ਇਹਨਾਂ ਦੀ ਭਾਵਨਾ ਉਹਨੂੰ ਠੇਸ ਪਹੁੰਚਾਈ ਹੈ ਕਿ
ਬਣਦੀ ਸਜ਼ਾ ਉਹਨੂੰ ਦਿੱਤੀ ਜਾਵੇ ਜੀ।
ਜੇ ਭਗਵਾਨ ਨਾਲ ਕਿਸੇ ਦੀ ਕੀ ਦੁਸ਼ਮਣੀ?
ਹਾਂਜੀ, ਭਗਵਾਨ ਨਾਲ ਕਿਸੇ ਨਾ ਕਿਸੇ ਕਿਸੇ ਦੀ ਕੋਈ ਦੁਸ਼ਮਣੀ।
ਭਗਵਾਨ ਤਾਂ ਸਭ ਦੇ ਸਾਂਝੇ ਆ।
ਹਾਂਜੀ ਹਾਂਜੀ, ਬਹੁਤ ਸਾਡੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ ਜੀ, ਸੋ ਅਸੀਂ ਅਪੀਲ ਇਹੀ ਕਰਦੇ ਹਾਂ ਜੀ।
ਔਰ ਇਹੋ ਜਿਹੇ ਜਿਹੜੇ ਗਿਲਟੀ ਮਾਈਂਡ ਆ, ਇਹੋ ਜਿਹੇ ਜਿਹੜੇ ਮਾੜੀ ਸੋਚ ਵਾਲੇ, ਨਫ਼ਰਤ ਨਾਲ ਭਰੇ ਲੋਕ ਆ, ਉਹਨਾਂ ਦੀ ਸਹੀ ਜਗ੍ਹਾ ਤਾਂ ਸਲਾਖਾਂ ਦੇ ਪਿੱਛੇ ਆ। ਲਿਖਤੀ ਤੁਸੀਂ ਰਿਪੋਰਟ ਜਿਹੜੀ ਆ ਪਿੰਡ ਵੱਲੋਂ ਦੇ ਕੇ ਆਏ?
ਲਿਖਤੀ ਰਿਪੋਰਟ ਕਰਤੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਚੌਂਕੀ ਇੰਚਾਰਜ ਨੂੰ ਦੇ ਕੇ ਆਏ ਤੁਸੀਂ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਉਹ ਇੱਥੇ ਕਿੰਨੇ ਵਜੇ ਆਏ ਜੀ?
ਉਹਨਾਂ ਦਾ ਟਾਈਮ ਅੱਠ।
ਅੱਠ ਕੁ ਵਜੇ, ਅੱਠ ਨੌ ਵਜੇ।
ਸਾਢੇ ਕੁ ਨੌ ਵਜੇ। ਉਹ- ਉਹਨਾਂ ਨੇ ਹੁਣ ਤੁਹਾਨੂੰ ਕੀ ਕਿਹਾ ਜੀ ਆ ਕੇ?
ਉਹਨਾਂ ਨੇ ਤਾਂ ਬਸ ਉਹ ਲੈ ਗਏ ਜੀ, ਡੰਪ 'ਚ ਪਾ ਕੇ, ਕਹਿੰਦੇ ਚੈੱਕ ਕਰਦੇ ਆ ਜੀ।
ਪ੍ਰਸ਼ਾਸਨ ਨੂੰ ਇਹ ਬੇਨਤੀ ਹੈ, ਉਹਨਾਂ ਨੂੰ ਇੰਟਰਵੀਨ ਕਰਨਾ ਚਾਹੀਦਾ, ਇਨਵੈਸਟੀਗੇਟ ਕਰਨਾ ਚਾਹੀਦਾ, ਆਇਡੈਂਟੀਫਾਈ ਕਰਨਾ ਚਾਹੀਦਾ ਕਿ ਕੌਣ ਗਿਲਟੀ ਮਾਈਂਡ ਹੈ, ਕੌਣ ਦੋਸ਼ੀ ਹੈ, ਔਰ ਉਹਨਾਂ ਦੀ ਸਹੀ ਜਗ੍ਹਾ, ਦੋਸ਼ੀਆਂ ਦੀ ਸਹੀ ਜਗ੍ਹਾ ਜਿਹੜੀ ਹੈ ਉਹ ਸਲਾਖਾਂ ਦੇ ਪਿੱਛੇ ਹੈ। ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਦੇਖੋ ਅ, ਵਿਸ਼ਵਾਸ ਹੁੰਦਾ ਇੱਕ ਨਾ, ਇੱਥੇ ਕੋਈ ਵੀ ਦੁਖੀ ਆ ਸਕਦਾ, ਦੁਖਿਆਰਾ ਆ ਸਕਦਾ, ਕੋਈ ਖੁਸ਼ੀ 'ਚ ਵੀ ਆ ਸਕਦਾ। ਮਾਤਾ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਰਹਿੰਦੇ ਆ, ਪਰ ਇਹੋ ਜਿਹੀ ਹਰਕਤ ਕਰਨੀ, ਨਫ਼ਰਤ ਭਰੀ ਹਰਕਤ ਕਰਨੀ ਸ਼ਰਾਰਤੀ ਤੱਤ ਵੱਲੋਂ, ਉਹ ਸੱਚੀ ਮਨ ਨੂੰ ਠੇਸ ਪਹੁੰਚਾਉਂਦੀ ਹੈ। ਔਰ